ਕੱਲ੍ਹ ਆਪਾਂ ਰਣਜੀਤ ਸਿੰਘ dhadrianwale ਦੇ ਐਫ ਆਈ ਆਰ ਦੀ ਗੱਲ ਕੀਤੀ, ਹੁਣ ਕਿਤੇ ਇਹ ਜੇ ਲੱਗ ਰਿਹਾ ਕਿ ਉਹ ਮਾਮਲੇ ਨੂੰ ਨਿਬੇੜਨ ਦੀ ਵੀ ਜਲਦੀ ਜਲਦੀ ਜੀ ਕੀਤੀ ਜਾ ਰਹੀ ਹੈ, ਐਸਾ ਕਿਉਂ ਹੈ ਜੀ?
ਮਾਮਲਾ ਜਿਹੜਾ ਹੈ ਨਾ, ਉਹ ਹਾਈ ਕੋਰਟ ਦੇ ਵਿੱਚ ਆ। ਇਹ ਵੀ ਕੇਸ ਗੁੰਝਲਦਾਰ ਹੀ ਆ।
ਜੀ।
ਇਹਦੇ ਤੇ ਹੁਣ ਲਗਾਤਾਰ ਗੱਲ ਚੱਲਦੀ ਪਈ ਆ, ਲਗਾਤਾਰ ਬਹਿਸ ਹੋਣ ਡਈ ਆ।
ਹੂੰ।
ਹੁਣ ਕੱਲ ਇੱਕ ਹੋਰ ਸੁਣਵਾਈ ਹੋਈ ਹੈ ਇਸ ਮਾਮਲੇ ਦੇ ਵਿੱਚ। ਉਹਦੇ ਵਿੱਚ ਜਾ ਕੇ ਸਰਕਾਰ ਨੇ ਕਿਹਾ ਕਿ ਦੇਖੋ ਜੀ, ਅਸੀਂ ਕਾਰਵਾਈ ਕਰ ਦਿੱਤੀ ਆ।
ਹੂੰ।
ਸਰਕਾਰ ਨੇ ਆਪਣਾ ਜਾ ਕੇ ਪੱਖ ਰੱਖ ਦਿੱਤਾ ਕਿ ਅਸੀਂ ਕਾਰਵਾਈ ਕਰ ਦਿੱਤੀ ਹੈ, ਹੁਣ ਇਸ ਪਟੀਸ਼ਨ ਦਾ ਨਿਬੇੜਾ ਕਰ ਦਿਓ।
ਜੀ।
ਪਟੀਸ਼ਨ ਦੇ ਨਿਬੇੜੇ ਦਾ ਮਤਲਬ ਇਹ ਨਹੀਂ ਹੁੰਦਾ ਕਿ ਬਈ ਬਰੀ ਕਰ ਦਿਓ ਰਣਜੀਤ ਸਿੰਘ dhadrianwale ਨੂੰ।
ਹੂੰ ਹੂੰ।
ਸਰ, ਇਹ ਤੇ ਹਾਲੇ F I F I R ਇੱਕ ਕੇਸ ਦਾ ਮੁੱਢਲਾ ਪੜਾਅ ਹੈ।
ਜੀ।
ਐਫ ਆਈ ਆਰ ਦਰਜ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕਿ ਕੋਈ ਬੰਦਾ ਜਿਹੜਾ ਹੈ ਉਹ ਦੋਸ਼ੀ ਸਾਬਤ ਹੋ ਗਿਆ।
ਹੂੰ ਬਿਲਕੁਲ।
ਠੀਕ ਹੈ ਜੀ, ਫਸਟ ਇਨਫੋਰਮੇਸ਼ਨ ਰਿਪੋਰਟ
ਜੀ।
ਮਤਲਬ ਇਹ ਹੈ ਕਿ ਉਹਦੇ ਚੋਂ ਗਾ
ਉੱਥੋਂ ਕਾਰਵਾਈ ਸ਼ੁਰੂ ਹੁੰਦੀ ਇੱਕ ਤਰ੍ਹਾਂ ਨਾਲ ਇਹ ਕਹਿ ਸਕਦੇ ਹਾਂ।
ਆ ਸਟਾਰਟਿੰਗ ਪੁਆਇੰਟ ਹੈ ਜੀ ਕਿਸੇ ਵੀ ਟ੍ਰਾਇਲ ਦਾ ਉਹ।
ਜੀ। ਹੂੰ।
ਉਸ ਤੋਂ ਬਾਅਦ ਇਨਵੈਸਟੀਗੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਗ੍ਰਿਫਤਾਰੀ ਜਾਂ ਬੇਲ ਜਾਂ ਜੇਲ੍ਹ, ਸਭ ਕੁਝ ਚੱਲਦਾ ਹੈ।
ਬਿਲਕੁਲ।
ਫਿਰ ਉਸ ਤੋਂ ਬਾਅਦ ਗਵਾਹੀ ਹੈ, ਚਾਰਜਸ ਫਰੇਮ ਹੋਣ ਤੋਂ ਬਾਅਦ ਜ਼ਿਰ੍ਹਾ ਹੈ, ਸਭ ਕੁਝ ਹੈ।
ਹੂੰ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉੱਥੋਂ ਦਬਾ ਦਬ ਸਰਕਾਰ ਨਿਕਲਣਾ ਕਿਉਂ ਚਾਹੁੰਦੀ ਹੈ?
ਹੂੰ।
ਕਿਉਂਕਿ ਹਾਈ ਕੋਰਟ ਨੇ ਇਹ ਗੱਲ ਕਹੀ ਆ ਕਿ ਵੇਖੋ ਜੀ, ਗੱਲ ਇਹ ਆ ਕਿ ਬਈ ਜਿਹੜਾ ਤੁਸੀਂ ਇਹ ਕਹਿ ਰਹੇ ਹੋ ਕਿ ਬਈ ਦਬਾ ਦਬ ਨਿਬੇੜ ਦਿਓ, ਐਸਾ ਨਹੀਂ ਹੈ ਸਾਹਿਬ।
ਜੀ।
ਅਸੀਂ ਅਗਲੀ ਸੁਣਵਾਈ ਤੇ ਇੱਕ ਹੋਰ ਮਤਲਬ ਕਿ ਪੱਖ ਜਿਹੜਾ ਸੁਣਾਂਗੇ ਜਾਂ ਹੋਰ ਜਿਹੜੇ ਕੋਈ ਅਣਛੋਹੇ ਇਸ ਮਾਮਲੇ 'ਚ ਪਹਿਲੂ ਹੈਗੇ, ਅਸੀਂ ਵਿਚਾਰਨੇ।
ਹੂੰ। ਜੀ।
ਹੁਣ ਕੋਰਟ ਅੱਗੇ ਫਿਰ ਕੋਈ ਜ਼ੋਰ ਥੋੜੀ ਹੁੰਦਾ ਹੈ, ਦਲੀਲ ਹੁੰਦੀ ਹੈ ਸਾਹਿਬ।
ਬਿਲਕੁਲ। ਹੂੰ।
ਸਰਕਾਰ ਨੇ ਆਪਣੀ ਦਲੀਲ ਰੱਖੀ ਕਿ ਦੇਖੋ ਜੀ, ਕਾਰਵਾਈ ਹੋ ਗਈ, ਐਫ ਆਈ ਆਰ ਹੋ ਗਈ, ਕਿ ਇਸ ਪਟੀਸ਼ਨ ਦਾ ਨਿਬੇੜਾ ਕਰ ਦਿੱਤਾ ਜਾਣਾ ਚਾਹੀਦਾ। ਕੋਰਟ ਨੇ ਕਿਹਾ ਕਿ ਨਹੀਂ, ਅਗਲੀ ਸੁਣਵਾਈ ਤੇ ਕੁਝ ਹੋਰ ਤੱਥਾਂ ਤੇ ਜਿਹੜੇ ਮਤਲਬ ਕਿ ਜਿਹੜੇ ਪੱਖ ਨੇ ਉਹਨਾਂ ਤੇ ਵਿਚਾਰ ਕਰਾਂਗੇ, ਸੁਣਵਾਈ ਹੋਏਗੀ।
ਜੀ।
ਤਾਂ ਸਰਕਾਰ ਫਿਰ ਹੁਣ ਉੱਥੇ ਕੋਈ ਪੈਨ ਹੱਥੀਂ ਫੜ ਕੇ ਜ਼ਬਰਦਸਤੀ ਤੇ ਆਰਡਰ ਕਰਾਉਣੋਂ ਰਹੀ ਕੋਰਟ ਦੇ ਅੱਗੇ।
ਬਿਲਕੁਲ। ਹੂੰ।
ਪਰ ਇਹ ਸਵਾਲ ਜ਼ਰੂਰ ਹੈ ਕਿ ਸਰਕਾਰ ਉੱਥੋਂ ਜਲਦੀ ਜਲਦੀ ਨਿਕਲਣਾ ਕਿਉਂ ਚਾਹੁੰਦੀ ਆ?
ਆਓ। ਜੀ ਜੀ।
ਸ਼ਾਇਦ ਇਸ ਵਾਸਤੇ ਕਿਉਂਕਿ ਜੇ ਹਾਈ ਕੋਰਟ 'ਚੋਂ ਪਟੀਸ਼ਨ ਪਈ ਰਹਿੰਦੀ ਆ, ਜਿਵੇਂ ਖਾਸ ਤੌਰ ਤੇ ਤੁਸੀਂ ਇੱਕ ਮਿਸਾਲ ਦੇਖ ਲਓ, ਇੰਨੀ ਦਿਨੀ ਹਾਈ ਕੋਰਟ ਦੇ ਵਿੱਚ ਹੈ ਲਾਰੈਂਸ ਦੀ ਇੰਟਰਵਿਊ ਦਾ ਮਸਲਾ, ਉਹਦੇ 'ਚ ਇੰਨੇ ਕਸੂਤੇ ਫਸੇ ਆ ਕਿਉਂਕਿ ਉੱਥੇ ਮੁੱਖ ਨਿਗਰਾਨ ਜਿਹੜਾ ਹੈ ਕੇਸ ਦਾ, ਕਹਿ ਲਓ ਕਿ ਨਿਗਰਾਨੀ ਰੱਖਣ ਵਾਲਾ ਜੋ ਕੋਈ ਹੈ ਤਾਂ ਉਹ ਹਾਈ ਕੋਰਟ ਖੁਦ ਹੈ।
ਹੂੰ। ਜੀ। ਹੂੰ। ਜੀ। ਹੂੰ ਬਿਲਕੁਲ।
ਉਹ ਹਰੇਕ ਗੱਲ ਤੇ ਇਹਨਾਂ ਨੂੰ ਵੱਲ ਲੈਂਦੇ ਆ ਕਿ ਆਹ ਕਿਉਂ ਕੀਤਾ ਬਈ, ਹੁਣ ਕੀ ਹੋਇਆ ਬਈ।
ਹੂੰ। ਜੀ।
ਮਤਲਬ ਕਿ ਇੰਨਾ ਕਸੂਤਾ ਫਸ ਗਏ ਉਸ ਮਾਮਲੇ ਦੇ ਵਿੱਚ ਕਿ ਜਿੱਦਾਂ ਕਹਿ ਲਓ ਕਿ ਦਹੀਂ ਦੇ ਭੁਲੇਖੇ ਇਹਨਾਂ ਨੇ ਕਪਾਹ ਦੇ ਫੁੱਟ ਖਾ ਲਏ ਹੋਣ।
ਬਿਲਕੁਲ। ਜੀ ਜੀ ਬਿਲਕੁਲ।
ਹੁਣ ਇਸ ਵੇਲੇ ਇਹਨਾਂ ਦੀ ਹਾਲਤ ਇਹ ਹੈ ਕਿ ਇਹਨਾਂ ਨੇ ਜਿਹੜਾ ਐਫੀਡੇਵਿਟ ਦਿੱਤਾ ਜੇਲ੍ਹ ਇੰਟਰਵਿਊ 'ਚ, ਉਹਦੇ 'ਚ ਵੀ ਕੋਰਟ ਨੇ ਕਿਹਾ ਕਿ ਹੋਮ ਸੈਕਟਰੀ ਤੋਂ ਥੱਲੇ ਦਾ ਅਸੀਂ ਜਿਹੜਾ ਹਲਫਨਾਮਾ ਐਫੀਡੈਵਿਟ ਹੈ, ਉਹ ਪ੍ਰਵਾਨ ਹੀ ਨਹੀਂ ਕਰਨਾ।
ਹੂੰ ਜੀ।
ਮਤਲਬ ਕਿ ਉਹ ਹਲਫਨਾਮੇ ਤੇ ਵੀ ਫਸਾ ਲਿਆ ਇਹਨਾਂ ਨੂੰ।
ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਇਹ ਸਾਰਾ ਕੁਝ ਜਿਹੜਾ ਹੈ ਨਾ, ਉਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਉੱਥੇ ਸੁਣਵਾਈ ਦੇ ਵਿੱਚ ਚੱਲ ਰਿਹਾ ਤੇ ਜਿਹਦੇ 'ਚ ਸਰਕਾਰ ਆਪਣਾ ਪੱਖ ਰੱਖ ਰਹੀ ਆ, ਉਹ ਕੋਰਟ ਜਿਹੜਾ ਹੈ ਉਹ ਆਪਣੇ ਨੁਕਤੇ ਨਿਗਾਹ ਤੋਂ ਦੇਖ ਰਿਹਾ, ਨਜ਼ਰੀਏ ਤੋਂ ਦੇਖ ਰਿਹਾ।
ਹੂੰ ਜੀ।
ਪਰ ਇੱਕ ਚੀਜ਼ ਹੋਰ ਵੇਖਣ ਵਾਲੀ ਹੈ ਕਿ ਮੈਂ ਹੁਣਤਰੀ ਸਾਡੇ ਬੜੇ ਅਜ਼ੀਜ਼ ਮਿੱਤਰ ਹੈ, ਸਾਡੇ ਸੀਨੀਅਰ ਹੁੰਦੇ ਸੀਗੇ ਅਖਬਾਰ ਦੇ ਵਿੱਚ, ਤੇ ਮੈਂ ਪੱਤਰਕਾਰਤਾ 'ਚ ਕਹਿ ਲਓ ਕਿ ਸਭ ਤੋਂ ਪਹਿਲਾਂ ਜੇ ਆਇਆ ਸੀਗਾ ਤੇ ਉਹਨਾਂ ਤੋਂ ਇੱਕ ਨੰਬਰ ਲੈ ਕੇ ਆਇਆ ਸੀਗਾ, ਕਿਸੇ ਐਡੀਟਰ ਦਾ ਨੰਬਰ ਲੈ ਕੇ, ਹੀਰਾ ਸਾਹਿਬ ਦਾ ਮੈਨੂੰ ਨੰਬਰ ਉਹਨਾਂ ਨੇ ਦਿੱਤਾ ਸੀਗਾ।
ਜੀ। ਹੂੰ ਜੀ। ਹੂੰ
ਉਸ ਤੋਂ ਬਾਅਦ ਮੈਂ ਪੱਤਰਕਾਰਤਾ 'ਚ ਆਇਆ। ਉਹ ਮੇਰੇ ਬਹੁਤ ਮਿੱਤਰ ਵੀ ਹੈ, ਵੱਡੇ ਭਰਾ ਵੀ ਹੈ। ਮੈਂ ਮਤਲਬ ਕਿ ਉਹ ਬੜੀਆਂ ਇਹਨਾਂ ਚੀਜ਼ਾਂ ਤੇ ਨਾ ਬਰੀਕੀ ਦੇ ਨਾਲ ਗੱਲਾਂ ਕਰਦੇ ਆ, ਤੇ ਮੈਂ ਉਹਨਾਂ ਦੀ ਇੱਕ ਨਾ ਵੀਡੀਓ ਸੁਣ ਰਿਹਾ ਸੀਗਾ, ਕਿਸੇ ਅਦਾਰੇ ਲਈ ਉਹ ਬਣਾ ਰਹੇ ਸੀਗੇ।
ਜੀ। ਹੂੰ
ਉਹਨਾਂ ਨੇ ਇੱਕ ਗੱਲ ਹੋਰ ਛੂਹੀ, ਕਹਿੰਦੇ ਵੀ ਮਤਲਬ ਕਿ ਇਹ ਵੀ ਚਰਚਾ ਹੈ ਕਿ ਪ੍ਰਚਾਰਕਾਂ ਦੇ ਖਿਲਾਫ ਅੱਜ ਕੱਲ ਜੋ ਈਸਾਈ ਮਿਸ਼ਨਰੀ ਹੈ ਉਹ ਵੀ ਅੰਦਰੇ ਅੰਦਰ ਜਾਂ ਬਾਹਰੀ ਤੌਰ ਤੇ ਕਹਿ ਲਓ ਕਿ ਇਹਨਾਂ ਮਾਮਲਿਆਂ 'ਚ ਦਖਲ ਦੇ ਰਹੇ।
ਹੂੰ
ਮੇਰੇ ਲਈ ਇਹ ਤਾਂ ਬੜੀ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਰਪ੍ਰਾਈਜ਼ਿੰਗ ਗੱਲ ਹੈ ਯਾਰ ਕਿ ਅਸੀਂ ਇਹ ਚੀਜ਼ ਬਾਰੇ ਤਾਂ ਕਦੇ ਸੋਚਿਆ ਹੀ ਨਹੀਂ।
ਬਿਲਕੁਲ ਨਵੀਂ ਤੇ ਹੈਰਾਨ ਕਰਨ ਵਾਲੀ ਗੱਲ, ਬਿਲਕੁਲ ਜੀ। ਹੂੰ
ਫਿਰ ਉਹਨਾਂ ਨੇ ਦੂਸਰਾ ਇੱਕ ਹੋਰ ਫੈਕਟ ਰੱਖਿਆ ਕਿ ਆਪਣੇ ਸਮਰਥਨ ਵਾਸਤੇ ਰਣਜੀਤ ਸਿੰਘ dhadrianwale
ਜੀ। ਹੂੰ
ਇਹ ਨਾਨਕਸਰੀਆਂ ਕੋਲ ਜਾ ਰਹੇ, ਜਦ ਕਿ ਡੇਰਾ ਵੱਧਦਾ ਖੁੱਲ੍ਹੇ ਰੂਪ 'ਚ ਵਿਰੋਧ ਵੀ ਕਰਨਾ ਸਟਾਰਟ ਕਰ ਚੁੱਕੇ।
ਦੇਖੋ ਕਿੱਧਰ ਦੀਆਂ ਕਿੱਧਰ ਗੱਲਾਂ ਜੁੜਦੀਆਂ ਨੇ, ਹਨਾ।
ਮੈਂ ਮਤਲਬ ਕਿ ਦੇਖੋ ਜਿਹੜੇ ਉਸਤਾਦ ਲੋਕ ਹੁੰਦੇ, ਉਸਤਾਦ ਲੋਕ ਹੁੰਦੇ, ਸਾਡੇ ਉਸਤਾਦ ਲੋਕ ਨੇ ਨਾ ਜਿਹੜੇ, ਉਹ ਵੀ ਅਨਦਰ ਲੈਵਲ ਨੇ।
ਜੀ ਜੀ ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਉਹਨਾਂ ਨੇ ਦੱਸੀਆਂ। ਤਾਂ ਇੱਕ ਹੋਰ ਗੱਲ ਜਿਹੜੀ ਮੈਂ ਉਹਨਾਂ ਦੇ ਮੂੰਹੋਂ ਸੁਣੀ, ਉਹ ਬੜੀ ਇੰਟਰਸਟਿੰਗ ਲੱਗੀ। ਉਹ ਕਹਿੰਦੇ ਕਿ ਹੁਣ ਇਹਨਾਂ ਦੇ ਬੰਦੇ ਕਹਿੰਦੇ ਆ ਕਿ ਹਾਂ ਬਈ ਸਾਡੇ ਬਾਬੇ ਦਾ ਪੱਖ ਕਿਉਂ ਨਹੀਂ ਲੋਕਾਂ ਤੱਕ ਦਿਖਾਉਂਦੇ ਚੈਨਲ।
ਜੀ। ਹੂੰ
ਉਹਨਾਂ ਨੇ ਖੁਲਾਸਾ ਕੀਤਾ ਕਿ ਇਹਨਾਂ ਦਾ ਇੱਕ ਚੈਨਲ ਆ ਕੋਈ YouTube ਦਾ, ਤੇ ਮੈਂ ਤੇ ਕੋਈ ਜ਼ਿਆਦਾ ਮਤਲਬ ਕਿ ਵੀਡੀਓ ਵਗੈਰਾ ਜਿਹੜੀਆਂ ਆਪਾਂ ਦੇਖਦੇ ਆ ਕਿ ਉਹ ਚੈਨਲ ਦੇ ਥਰੂ ਆਉਂਦੀਆਂ, ਜਿਨ੍ਹਾਂ ਦੇ ਥੱਲੇ ਉਹ ਐਮ ਪੀ ਲਿਖਿਆ ਹੁੰਦਾ, ਸ਼ਾਇਦ ਐਮ ਪੀ ਕੁਛ ਐਸਾ ਲਿਖਿਆ ਹੁੰਦਾ, ਚੈਨਲ ਦਾ ਨਾਮ ਹੈ।
ਜੀ। ਹੂੰ ਹੂੰ ਜੀ। ਜੀ। ਹੂੰ
ਉਹ ਕਹਿੰਦੇ ਕਿ ਇੱਕ ਵੇਲਾ ਇਸ ਤਰ੍ਹਾਂ ਦਾ ਹੋਇਆ ਕਿ ਇਹਨਾਂ ਨੇ ਬਹੁਤ ਸਾਰੇ ਚੈਨਲਾਂ ਤੇ, ਕਿਉਂਕਿ ਉਹਨਾਂ ਨੇ ਜੋ ਇਹਨਾਂ ਦਾ ਲੱਗਦਾ ਹੈ ਮਤਲਬ ਕਿ ਜਿਹਦੇ 'ਚ ਪ੍ਰਵਚਨ ਕਰਦੇ ਆ ਆਪਦੀ ਸੰਗਤ ਨੂੰ ਜਾਂ ਫੋਲੋਅਰਸ ਨੂੰ, ਕਿ ਜਦੋਂ ਉਹਨਾਂ ਨੇ ਉਹ ਚੀਜ਼ਾਂ ਚਲਾਈਆਂ ਆਪਦੇ ਚੈਨਲਾਂ ਤੇ ਤਾਂ ਇਹਨਾਂ ਨੇ ਕਾਪੀਰਾਈਟ ਕਲੇਮ ਕੀਤਾ,
ਜੀ ਜੀ। ਹੂੰ ਓ ਹੂੰ ਜੀ ਜੀ ਜੀ।
ਸਟ੍ਰਾਈਕ ਮਾਰ ਦਿੱਤੀ ਜਿੱਦਾਂ ਕਹਿ ਲਈਏ ਆਪਾਂ ਟੈਕਨੀਕਲ ਭਾਸ਼ਾ 'ਚ। ਤਾਂ ਤੀਹ ਦੇ ਕਰੀਬ ਉਸ ਵੇਲੇ ਚੈਨਲ ਜਿਹੜੇ ਸੀਗੇ ਉਹ ਜ਼ਦ ਹੇਠ ਆ ਗਏ, ਕਾਰਵਾਈ ਹੋ ਗਈ ਉਹਨਾਂ ਤੇ, ਜੋ ਵੀ ਮੋਨੇਟਾਈਜੇਸ਼ਨ ਬੰਦ ਹੋ ਗਿਆ ਜਾਂ ਵਗੈਰਾ ਵਗੈਰਾ।
ਹੂੰ ਜੀ।
ਉਹ ਕਹਿੰਦੇ ਵੀ ਹੁਣ ਵੀ ਇਹਨਾਂ ਨੇ ਜਿਹੜਾ ਵੀਡੀਓ ਪਾਇਆ ਉਹਦੇ ਥੱਲੇ ਫੇਰ ਉਹ ਲੋਗੋ ਆਉਂਦਾ ਹੈ।
ਹੂੰ। ਉਹ ਤੇ ਫਿਰ ਤਾਂ ਹੀ ਕੋਈ।
ਵੇਖੋ ਕਿੱਡੀਆਂ ਇੰਟਰਸਟਿੰਗ ਗੱਲਾਂ ਨੇ ਨਾ, ਤਾਂ ਹੀ ਉਸਤਾਦ ਲੋਕਾਂ ਦੀਆਂ ਗੱਲਾਂ ਜਿਹੜੀਆਂ ਨਾ ਉਹ ਵਾਕਿਆ ਕਾਇਮ ਹੁੰਦੀਆਂ।
ਜੀ ਜੀ ਜੀ।
ਉਹ ਕਹਿੰਦੇ ਵੀ ਹੁਣ ਤੁਸੀਂ ਵੀਡੀਓ ਪਾ ਰਹੇ ਤਾਂ ਤਦ ਵੀ ਤੁਸੀਂ ਉਹ ਲੋਗੋ ਲਾ ਕੇ ਪਾ ਰਹੇ ਹੋ, ਤਾਂ ਜਿਹੜੇ ਤੁਹਾਨੂੰ ਤੁਹਾਨੂੰ ਮਤਲਬ ਕਿ ਸਪੋਰਟ ਵੀ ਕਰਦੇ ਹੋਣਗੇ ਜਾਂ ਇੱਕ ਬੈਲੈਂਸ ਬਣਾ ਕੇ ਚੱਲਦੇ ਨੇ ਕਿ ਬਈ ਰਣਜੀਤ ਸਿੰਘ dhadrianwale ਦਾ ਪੱਖ ਵੀ ਲੋਕਾਂ ਤੱਕ ਜਾਣਾ ਚਾਹੀਦਾ, ਤਾਂ ਅਗਲਾ ਫੇਰ ਕਾਪੀਰਾਈਟ ਤੋਂ ਡਰੇਗਾ ਕਿ ਇਹਨਾਂ ਨੇ ਤੇ ਅੱਗੇ ਅੜਾਤੇ ਸੀਗੇ ਦਰਜਨਾਂ ਦੇ ਦਰਜਨ।
ਜੀ। ਹੂੰ। ਜੀ, ਉਹ ਰਿਸਕ ਲੈ ਕੇ ਕਿਉਂ ਕਰਨਗੇ, ਬਿਲਕੁਲ। ਹੂੰ। ਬਿਲਕੁਲ।
ਤੋ ਆਹ ਮਾਮਲਾ ਜਿਹੜਾ ਉਹ ਚੱਲ ਰਿਹਾ। ਸੋ ਬਾਕੀ ਹੁਣ ਹਾਈ ਕੋਰਟ ਨੇ ਕਿਹਾ ਕਿ ਅਗਲੀ ਸੁਣਵਾਈ ਤੇ ਅਸੀਂ ਜਿਹੜੇ ਅਣਛੋਹੇ ਪੱਖ ਨੇ ਉਹ ਵਿਚਾਰਾਂਗੇ ਤੇ ਉਸ ਤੋਂ ਬਾਅਦ ਹੀ ਫਿਰ ਅੱਗੇ ਵਧਿਆ ਜਾਊਗਾ।
ਜੀ।
ਉਹ ਤਾਂ ਜੇ ਦੇਖੀਏ ਤਾਂ ਗੱਲ ਇਹ ਆ ਕਿ ਮਤਲਬ ਇੱਕ ਨਾ ਹੈਗੇ ਨੇ ਮੇਰੇ ਦੋਸਤ ਹੀ ਕਹਿ ਲਓ, ਆਡੀਅੰਸ ਚੋਂ ਵੀ ਨੇ, ਪੁਲਿਸ ਬਾਰੇ ਕਾਫੀ ਜਾਣਕਾਰੀ ਰੱਖਦੇ ਆ ਤੇ ਫੋਰਸ ਦਾ ਹਿੱਸਾ ਵੀ ਰਹੇ ਆ।
ਹੂੰ। ਜੀ।
ਉਹਨਾਂ ਨੇ ਬੜਾ ਇੱਕ ਕੁਐਸਚਨ ਮੇਰੇ ਲਈ ਵੀ ਕੀਤਾ ਕਿ ਤੁਸੀਂ ਦੇਖੋ ਕਿ ਤਿੰਨ ਸੌ ਦੋ ਕਿੱਦਾਂ ਬਣ ਜਾਏਗੀ ਇਸ ਕੇਸ ਦੇ ਵਿੱਚ।
ਹੂੰ। ਹੂੰ।
ਇਹ ਵੀ ਇੱਕ ਸੋਚਣ ਵਿਚਾਰਨ ਦਾ ਵਿਸ਼ਾ ਹੈ। ਸਰ ਤਿੰਨ ਸੌ ਦੋ ਉਦੋਂ ਲੱਗਦੀ ਆ ਕਿ ਜਦੋਂ ਸਿੱਧਾ ਮਤਲਬ ਕਿ ਹੁਣ ਅਸੀਂ ਇੱਥੇ ਕੰਮ ਕਰ ਰਹੇ ਹਾਂ ਤੇ ਕੋਈ ਆ ਕੇ ਬਾਹਰੋਂ ਆ ਕੇ ਸਿੱਧਾ ਕਤਲ ਕਰ ਦਿੰਦਾ ਹੈ, ਸਿੱਧਾ ਸਿੱਧਾ।
ਜੀ।
ਇੱਕ ਹੁੰਦਾ ਕਿ ਕੋਈ ਬੰਦਾ ਕਿਸੇ ਤੋਂ ਦੁਖੀ ਹੋ ਕੇ ਸੁਸਾਈਡ ਕਰ ਲੈਂਦਾ, ਉਹਦੇ 'ਚ ਤਿੰਨ ਸੌ ਛੇ ਆ ਜਾਂਦਾ।
ਹੂੰ। ਜੀ।
ਇਹ ਆ ਕਿ ਜੇ ਕੋਈ ਜ਼ਹਿਰ ਦੇ ਕੇ ਕਿਸੇ ਨੂੰ ਮਾਰੇ ਤਦ ਤਿੰਨ ਸੌ ਦੋ ਬਣਦੀ ਹੈ।
ਹੂੰ। ਜੀ।
ਤਿੰਨ ਸੌ ਦੋ ਤਦ ਬਣੇਗੀ ਨਾ ਕਿ ਹਾਂਜੀ ਕਿਸੇ ਨੇ ਮਾਰਿਆ।
ਹੂੰ।
ਤਾਂ ਮਤਲਬ ਇਹ ਸੋਚਣ ਵਿਚਾਰਨਾ ਕਿ ਜ਼ਹਿਰ ਤਾਂ ਬਾਡੀ 'ਚ ਮਿਲਿਆ, ਪੋਸਟਮਾਰਟਮ ਦੀ ਰਿਪੋਰਟ ਇਹ ਕਹਿੰਦੀ ਹੈ ਨਾ ਕਿ ਜ਼ਹਿਰ ਕੰਜ਼ਿਊਮ ਕੀਤਾ ਗਿਆ।
ਆਹ ਉਹ ਵੀ ਇੱਕ ਤਰ੍ਹਾਂ ਸਿੱਧੇ ਤੌਰ ਤੇ ਜੀ। ਹੂੰ। ਜੀ ਜੀ ਜੀ।
ਹੁਣ ਜ਼ਹਿਰ ਕਿਸ ਬੰਦੇ ਨੇ ਦਿੱਤਾ ਤਦ ਹੀ ਉਹਦੇ ਤੇ ਤਿੰਨ ਸੌ ਦੋ ਲੱਗੇਗੀ ਜਦੋਂ ਤੁਸੀਂ ਇਹ ਸਾਰੀਆਂ ਕੜੀਆਂ ਜੋੜੋਗੇ।
ਹੂੰ, ਬਿਲਕੁਲ ਬਿਲਕੁਲ। ਕੜੀਆਂ ਜੋੜੋਗੇ, ਕਲੀਅਰ ਕਰੋਗੇ ਇਸ ਗੱਲ ਨੂੰ।
ਤਾਂ ਤਿੰਨ ਸੌ ਦੋ ਧਾਰਾ ਜਿਹੜੀ ਲੱਗੀ ਆ, ਫਰਜ਼ ਕਰੋ ਇਸ ਮਾਮਲੇ 'ਚ ਇਹ ਇੱਕ ਟੈਕਨੀਕਲੀ ਕਹਿ ਲਓ ਕਿ ਬੜਾ ਵੱਡਾ ਤੇ ਅਹਿਮ ਮੁੱਦਾ ਹੈ ਕਿ ਜੇ ਤਿੰਨ ਸੌ ਦੋ ਧਾਰਾ ਟੁੱਟ ਜਾਂਦੀ ਹੈ ਅਗਾਂਹ ਜਾ ਕੇ ਤਾਂ ਫਿਰ ਫਿਰ ਜਿਵੇਂ ਐਫ ਆਈ ਆਰ ਲੇਟ ਦੀ ਗੱਲ ਹੈ ਤਾਂ ਤਿੰਨ ਸੌ ਦੋ ਧਾਰਾ ਟੁੱਟ ਜਾਂਦੀ ਹੈ ਤਾਂ ਉਹ ਵੀ ਬਹੁਤ ਵੱਡੀ ਰਾਹਤ ਮਿਲ ਜਾਵੇਗੀ dhadrianwale।
ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ, ਕਿਉਂਕਿ ਫਿਰ ਰੇਪ ਵਾਲਾ ਮਾਮਲਾ ਜਿਹੜਾ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਕਾਫੀ ਜ਼ਦੋਜ਼ਹਿਦ ਕਰਨੀ ਪਏਗੀ ਸਾਬਤ ਕਰਨ ਵਾਸਤੇ।
ਹੂੰ।
ਹਾਲਾਂਕਿ ਜਾਂਚ ਪੜਤਾਲ ਦਾ ਵਿਸ਼ਾ, ਅਸੀਂ ਇੰਤਜ਼ਾਰ ਕਰਦੇ, ਜੱਜਮੈਂਟਲ ਨਹੀਂ ਹੋਵਾਂਗੇ, ਕੌਣ ਸੱਚਾ ਕੌਣ ਝੂਠਾ ਨਿਤਾਰਾ ਹੋਏਗਾ।
ਜੀ ਜੀ।
ਤਾਂ ਕਾਫੀ ਗੱਲਾਂ ਕਹਿ ਲਓ ਕਿ ਸੁਣਨ ਨੂੰ ਪੜ੍ਹਨ ਨੂੰ ਮਿਲ ਰਹੀਆਂ ਇਸ ਬਾਬਤ।
ਬਿਲਕੁਲ। ਹੂੰ।
ਤੇ ਇਹਨਾਂ ਦਾ ਇੱਕ ਹੋਰ ਵੀ ਮਾਮਲਾ ਹੈ ਕਿ ਇਹ ਕਹਿ ਰਹੇ ਨੇ ਕਿ ਮੈਂ ਉਸ ਵੇਲੇ ਬਾਹਰ ਸੀ,
ਹੂੰ। ਜੀ ਹਾਂ, ਇਹ ਗੱਲ ਵੀ ਆ ਰਹੀ, ਬਿਲਕੁਲ।
ਆ ਰਹੀ ਆ ਨਾ ਜੀ।
ਹੂੰ।
ਤਾਂ ਇਹਦੇ 'ਚ ਇੱਕ ਮਤਲਬ ਮੈਨੂੰ ਗੱਲ ਕਰਕੇ ਦੱਸ ਰਹੇ ਸੀਗੇ ਕੋਈ, ਮਤਲਬ ਕਿ ਪੱਤਰਕਾਰਤਾ ਚ ਹੋਈ ਆ, ਉਹ ਕਹਿੰਦੇ ਕਿ ਜਦ ਇਹ ਡੈਥ ਹੋਈ ਆ, ਅਸੀਂ ਖੁਦ ਇੰਟਰਵਿਊ ਕੀਤਾ ਉਸ ਟਾਈਮ ਇਹਨਾਂ ਨੂੰ, ਤੇ ਇਹਨਾਂ ਦੇ ਗੜਵਈ ਨੇ ਕਿਹਾ ਸੀਗਾ ਕਿ ਉਹ ਭੋਰੇ 'ਚ ਨੇ।
ਹੂੰ ਜੀ, ਹੂੰ ਦੇਖੋ ਕੜੀਆਂ ਇਦਾਂ ਇੱਧਰੋਂ ਉੱਧਰੋਂ ਜੁੜ ਸਕਦੀਆਂ ਨੇ ਬਹੁਤ ਸਾਰੀਆਂ।
ਤਾਂ ਮਤਲਬ ਹਾਂਜੀ, ਇਹ ਗੱਲ ਖੁਦ ਇਹ ਗੱਲ ਖੁਦ ਉਹ ਵੀ ਸਾਡੇ ਸੀਨੀਅਰ ਨੇ।
ਜੀ।
ਦੇਖੋ ਬਹੁਤ ਸਾਰੀਆਂ, ਮੈਂ ਐਸੇ ਕਰਕੇ ਨਾ ਲੋਕਾਂ ਦਾ ਹੁੰਦਾ ਕਿ ਇਧਰੋਂ ਸੁਣ ਲਈ ਤਾਂ ਉਹ ਆਪਦੇ ਬੈਨਰ ਹੇਠ ਚਲਾ ਦਿੰਦੇ।
ਹੂੰ
ਨਹੀਂ, ਮੇਰਾ ਕਿ ਜਿਹੜੀ ਵੀ ਕੋਈ ਜਾਣਕਾਰੀ ਜਿੱਥੋਂ ਮਿਲਦੀ ਹੈ ਨਾ, ਅਸੀਂ ਕਰਟਸੀ ਵੀ ਉਹਨੂੰ ਦਈਏ, ਕੋਟ ਵੀ ਉਹਨੂੰ ਕਰੀਏ, ਠੀਕ ਹੈ ਨਾ ਜੀ।
ਹੂੰ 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 ਜੀ, ਬਿਲਕੁਲ, ਹੂੰ ਬਿਲਕੁਲ ਜੀ।
ਜੇ ਸਾਡੀ ਜਾਣਕਾਰੀ ਹੁੰਦੀ ਹੈ ਤਾਂ ਅਸੀਂ ਸ਼ਰੇਆਮ ਕਹਿੰਦੇ ਹਾਂ ਕਿ ਯਾਰ ਹਾਂ, ਆਹ ਚੀਜ਼ ਅਸੀਂ ਕਲੈਕਟ ਕੀਤੀ ਆ, ਤੇ ਉਹਦੇ ਜ਼ਿੰਮੇਵਾਰ ਵੀ ਅਸੀਂ ਹਾਂ।
ਹੂੰ ਹੂੰ
ਤਾਂ ਮਤਲਬ ਕਿ ਉਹਨਾਂ ਨੇ ਵੀ ਇੱਕ ਕਹਿ ਲਓ ਕਿ ਰੇਡੀਓ ਸ਼ੋਅ 'ਚ ਇਹ ਗੱਲ ਕਹੀ ਕਿ ਉਸ ਵੇਲੇ ਇੰਟਰਵਿਊ ਜਦੋਂ ਅਸੀਂ ਕੀਤੀ ਤਾਂ ਗੜਵਾਈ ਨੇ ਕਿਹਾ ਸੀਗਾ ਕਿ ਭੋਰੇ 'ਚ, ਉਸ ਤੋਂ ਬਾਅਦ ਗੱਲ ਕੀਤੀ।
ਜੀ ਹੂੰ
ਇਹ ਵੀ ਇੱਕ ਤਰ੍ਹਾਂ ਨਾਲ ਹੁਣ ਜਾਂਚ ਪੜਤਾਲ ਦਾ ਵਿਸ਼ਾ ਹੈ ਕਿ ਬਾਈ ਉਦੋਂ ਹੈ ਕਿੱਥੇ ਸੀਗੇ, ਕਿਉਂਕਿ ਇਹਨਾਂ ਦੀ ਸਫਾਈ ਹੈ ਕਿ ਬਾਈ ਅਸੀਂ ਬੇਦਾਗ ਨਿਕਲਾਂਗੇ ਕਿਉਂਕਿ ਅਸੀਂ ਇੱਥੇ ਹੈ ਨਹੀਂ ਸੀਗੇ, ਜਿਹੜੀ ਮਰਜ਼ੀ ਜਾਂਚ ਪੜਤਾਲ ਕਰ ਲਓ, ਇਹਨਾਂ ਦਾ ਪੱਖ ਆ।
ਜੀ ਜੀ ਬਿਲਕੁਲ। ਵਿਦੇਸ਼ ਸੀ, ਹਾਂ ਜੀ। ਹੂੰ
ਤਾਂ ਬਾਈ ਇਹ ਤਾਂ ਬਹੁਤ ਈਜ਼ੀਲੀ ਪਤਾ ਲੱਗ ਜਾਂਦਾ ਹੁੰਦਾ ਨਾ ਕਿ ਉਸ ਵੇਲੇ ਵੀਜ਼ਾ ਡੇਟ ਕੀ ਆ, ਪਾਸਪੋਰਟ ਵਗੈਰਾ ਤੇ।
ਜੀ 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 ਬਿਲਕੁਲ ਬਿਲਕੁਲ।
ਤੇ ਇਹ ਤਾਂ ਹੁਣ ਫਰਦਰ ਇਨਵੈਸਟੀਗੇਸ਼ਨ ਹੋਏਗੀ ਤਾਂ ਪਤਾ ਲੱਗਣਾ।
ਹੂੰ
ਕਾਫੀ ਕੁਝ ਮਤਲਬ ਕਿ ਜੇ ਤੁਸੀਂ ਦੇਖੋਗੇ ਨਾ, ਕਾ ਇਹਦੀ ਚਰਚਾ ਇੰਡੀਆ 'ਚ ਘੱਟ ਹੈ। ਹੋਰ ਦੱਸਦਾ ਤੁਹਾਨੂੰ, ਜਿਹੜਾ ਆਪਣਾ ਖਾਸ ਤੌਰ ਤੇ ਪੰਜਾਬੀ ਮੀਡੀਆ ਨਾ, ਮਤਲਬ ਕਿ ਦੂਜੇ ਦੇਸ਼ਾਂ 'ਚ ਜਿੱਦਾਂ ਕੈਨੇਡਾ ਹੈ, ਅਮਰੀਕਾ ਹੈ, ਜਿੱਥੇ ਬੜੇ ਵੱਡੇ ਪੱਧਰ ਤੇ ਪੰਜਾਬੀ ਮੀਡੀਆ ਕੰਮ ਕਰਦਾ, ਉੱਥੇ ਬਹੁਤ ਚਰਚਾ ਹੈ।
ਜੀ। ਹੂੰ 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 ਬਿਲਕੁਲ ਬਿਲਕੁਲ।
ਮਤਲਬ ਕਿ ਟਾਕ ਸ਼ੋਅ ਲਗਾਤਾਰ ਕਾਲਾਂ ਵਗੈਰਾ, ਉਹ ਡਿਬੇਟ ਵਗੈਰਾ ਚੱਲਦੀਆਂ ਰਹਿੰਦੀਆਂ, ਉਹ ਸੁਣੀ ਦੀਆਂ ਨਾ, ਤਾਂ ਜ਼ਿਆਦਾਤਰ ਮਤਲਬ ਕਿ ਇਹਦੇ ਤੇ ਬਹਿਸ ਹੋ ਰਹੀ
ਜੀ ਜੀ। ਕਿਉਂਕਿ ਇੱਦਾਂ ਦੇ ਕਈ ਮਸਲੇ ਪਹਿਲਾਂ ਆਏ ਆ ਨਾ, ਤੇ ਜਿਨ੍ਹਾਂ ਚੋਂ ਬਹੁਤ ਕੁਝ ਨਿਕਲਿਆ, ਬੜਾ ਹੈਰਾਨੀ ਕਰਨ ਵਾਲੀਆਂ ਚੀਜ਼ਾਂ ਜਿਨ੍ਹਾਂ ਦੇ ਵਿੱਚੋਂ ਨਿਕਲੀਆਂ ਆ।
ਜੀ ਜੀ ਜੀ।
ਮਿੰਟੂ ਜੀ, ਮੁਕੱਦਰ ਸਿੰਘ ਜੀ ਦਾ ਇੱਕ ਕਮੈਂਟ ਹੈ, ਪੜ੍ਹ ਲਈਏ। ਇਹਦੇ 'ਚ ਕਿੰਨਾ ਕੁ ਇਹ ਤੱਥ ਕੀ ਹੈ ਨਹੀਂ ਪਤਾ ਆਪਾਂ ਨੂੰ। ਇਹ ਕਹਿ ਰਹੇ ਕਿ ਕੱਲ੍ਹ ਡਾਕਟਰ ਹਰਸ਼ਿੰਦਰ ਕੌਰ ਕਹਿ ਰਹੇ ਸੀ ਕਿ ਰਣਜੀਤ ਸਿੰਘ dhadrianwale ਮੇਰੇ ਕੋਲ ਆਏ ਸੀ ਅਤੇ ਪੁੱਛ ਰਹੇ ਸੀ ਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕਹਿੰਦੇ ਕੀ ਆਇਆ ਤੇ ਰਿਪੋਰਟ ਕਿਵੇਂ ਬਦਲੀ ਜਾ ਸਕਦੀ ਹੈ।
ਅੱਛਾ ਜੀ, ਹਰਸ਼ਿੰਦਰ ਕੌਰ ਜੀ ਨੇ ਕਿਹਾ,
ਹੂੰ ਜੀ ਜੀ ਜੀ।
ਤਾਂ ਫਿਰ ਕਾਫੀ ਕੁਝ ਬਈ ਖਿੱਲਰਦਾ ਨਜ਼ਰ ਆ ਰਿਹਾ ਹੈ।